ਸਤਿ ਸ਼੍ਰੀ ਅਕਾਲ ਜੀ, ਵੈਦਰ ਬਾਏ ਹਰਪ੍ਰੀਤ ਮੇਰੇ ਸਾਰੇ ਵੀਰਾਂ ਦੇ ਚੈਨਲ ਤੇ ਸਵਾਗਤ ਕਰਦੇ ਹਾਂ। ਤੇ ਅੱਜ 17 ਅਗਸਤ ਦੁਪਹਿਰ ਤੋਂ ਲੈ ਕੇ ਸ਼ਾਮ ਦੇ ਮੌਸਮ ਦੀ ਗੱਲ ਕਰਾਂਗੇ। ਪੰਜਾਬ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਮੌਸਮ ਵਿੱਚ ਕੀ ਤਬਦੀਲੀ ਵੇਖਣ ਨੂੰ ਮਿਲ ਸਕਦੀ, ਕਿਹੜੇ ਕਿਹੜੇ ਖੇਤਰਾਂ ਵਿੱਚ ਹਲਕਾ ਦਰਮਿਆਨਾ, ਕਿਤੇ ਕਿਤੇ ਦਰਮਿਆਨੇ ਤੋਂ ਭਾਰੀ ਤੇ ਕਿਤੇ ਕਿਤੇ ਭਾਰੀ ਤੋਂ ਤੇਜ਼ ਮੀਂਹ ਦੇ ਝੱਟਾਂ ਵੇਖਣ ਨੂੰ ਮਿਲ ਸਕਦੀਆਂ। ਸਾਰੀ ਅਪਡੇਟ ਜਾਣਕਾਰੀ ਆਪਾਂ ਇਸ ਵੀਡੀਓ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਗੁਜ਼ਾਰਿਸ਼ ਕਰਨਾ ਚਾਹੁੰਦੇ ਹਾਂ, ਤੁਸੀਂ ਕਿਹੜੇ ਇਲਾਕੇ ਜ਼ਿਲ੍ਹੇ ਤੋਂ ਇਸ ਵੀਡੀਓ ਨੂੰ ਮੇਰੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਇੱਕ ਹੋਰ ਛੋਟੀ ਜਿਹੀ ਬੇਨਤੀ ਕਰ ਦੇਣਾ ਚਾਹੁੰਦੇ ਹਾਂ, ਜਿਹੜੇ ਵੀਰ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਸਭ ਤੋਂ ਪਹਿਲਾਂ ਦੁਪਹਿਰ ਦੀਆਂ ਸੈਟਲਾਈਟ ਤਸਵੀਰਾਂ ਵਿੱਚ ਕਰੀਬ 1:15 ਵਜੇ ਦੀਆਂ ਦੁਪਹਿਰ ਦੇ ਸੈਟਲਾਈਟ ਤਸਵੀਰਾਂ ਵਿੱਚ ਸਾਫ਼-ਸਾਫ਼ ਦਿਖਾਈ ਦੇ ਰਿਹਾ ਪੰਜਾਬ ਦੇ ਕੁਝ ਪੂਰਬੀ ਇਲਾਕੇ, ਪਹਾੜਾਂ ਦੇ ਸਾਈਡ ਦੇ ਇਲਾਕੇ, ਹੁਸ਼ਿਆਰਪੁਰ ਹੋ ਗਿਆ ਜਾਂ ਰੂਪਨਗਰ ਹੋ ਗਿਆ, ਇਸ ਦੇ ਨਾਲ ਲੱਗਦੇ ਕੁਝ ਨਵਾਂ ਸ਼ਹਿਰ ਦੇ ਇਲਾਕੇ ਹੋ ਗਏ ਤੇ ਇੱਥੇ ਜਿਹੜੀਆਂ ਕਾਰਵਾਈਆਂ ਚੱਲ ਰਹੀਆਂ ਨੇ। 12-1 ਵਜੇ ਦੇ ਕਰੀਬ ਜਿਹੜੀ ਬੱਦਲਵਾਈ ਬਣੀ ਸੀ, ਜੋ ਕਿ ਇਹਨਾਂ ਖੇਤਰਾਂ ਨੂੰ ਕੁਝ ਖੇਤਰਾਂ ਵਿੱਚ ਟੁੱਟਵੇਂ ਤੌਰ ਤੇ ਮੀਂਹ ਦੇ ਛਰਾਟੇ ਦਰਜ ਕੀਤੇ ਗਏ। ਹੁਣ ਵੀ ਕਿਤੇ ਕਿਤੇ ਕਾਰਵਾਈ ਹੋ ਰਹੀ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ। ਬਾਕੀ ਪੰਜਾਬ ਦੇ ਸਰਹੱਦੀ ਇਲਾਕੇ ਹੋ ਗਏ, ਫਿਰੋਜ਼ਪੁਰ ਤੋਂ ਲੈ ਕੇ ਕੁਛ ਆਪਣੇ ਅੰਮ੍ਰਿਤਸਰ, ਤਰਨਤਾਰਨ, ਪਠਾਨਕੋਟ ਤੋਂ ਲੈ ਕੇ ਗੁਰਦਾਸਪੁਰ ਹੋ ਗਿਆ ਜਾਂ ਬਠਿੰਡਾ ਦੇ ਦੱਖਣੀ ਖੇਤਰ, ਫਾਜ਼ਿਲਕਾ ਦੇ ਕੁਛ ਦੱਖਣੀ ਖੇਤਰ ਹੋ ਗਏ, ਸ਼੍ਰੀ ਗੰਗਾਨਗਰ, ਹਨੂੰਮਾਨਗੜ੍ਹ ਤੋਂ ਲੈ ਕੇ ਸਿਰਸਾ ਦੇ ਖੇਤਰ, ਹਿਸਾਰ ਤੋਂ ਲੈ ਕੇ ਪਾਣੀਪਤ ਹੋ ਗਿਆ, ਜੀਂਦ ਕੁਰੂਕਸ਼ੇਤਰ ਹੋ ਗਿਆ, ਚੰਡੀਗੜ੍ਹ ਦੇ ਨਾਲ ਲੱਗਦੇ ਪੰਜਾਬ ਹਰਿਆਣਾ ਦੇ ਖੇਤਰ ਹੋ ਗਏ, ਪਟਿਆਲਾ, ਸੰਗਰੂਰ, ਫਤਿਹਗੜ੍ਹ, ਮੋਹਾਲੀ ਹੋ ਗਿਆ, ਲੁਧਿਆਣਾ ਦੇ ਖੇਤਰ ਹੋ ਗਏ, ਪੱਛਮੀ ਯੂਪੀ, ਸਹਾਰਨਪੁਰ, ਮੁਜ਼ੱਫਰਪੁਰ ਨਗਰ, ਦਿੱਲੀ ਦੇ ਖੇਤਰਾਂ ਵਿੱਚ ਕੁਝ ਖੇਤਰਾਂ ਹਲਕੀ ਤੇ ਕਿਤੇ ਕਿਤੇ ਸੰਘਣੀ ਬੱਦਲਵਾਈ ਦਾ ਦੌਰ ਜਾਰੀ। ਤੇ ਆਉਣ ਵਾਲੇ ਅਗਲੇ ਘੰਟਿਆਂ ਵਿੱਚ, ਯਾਨੀ ਕਿ ਅੱਜ ਦੁਪਹਿਰ ਤੋਂ ਲੈ ਕੇ ਸ਼ਾਮ ਦੇ ਕਰੀਬ 17 ਅਗਸਤ 2025 ਨੂੰ ਤਾਂ ਪੰਜਾਬ ਦੇ ਕੁਝ ਖੇਤਰਾਂ ਵਿੱਚ, ਪੰਜਾਬ ਦੇ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ ਦੇ ਘੱਟੋ ਘੱਟ ਵੀ ਆਪਾਂ ਗੱਲ ਕਰੀਏ 35 ਤੋਂ 40 ਜਾਂ 40 ਤੋਂ 45% ਖੇਤਰਾਂ ਵਿੱਚ ਚਾਂਸ ਲੱਗ ਰਹੇ ਨੇ। ਤੇ ਬਾਕੀ ਜ਼ਿਲ੍ਹੇਵਾਰ ਅਪਡੇਟ ਆਪਾਂ ਇਸ ਵਿੱਚ ਨਹੀਂ ਦੱਸ ਰਹੇ, ਕਿਉਂਕਿ ਕਿਸੇ ਵੀ ਇਲਾਕੇ ਵਿੱਚ ਬੱਦਲਵਾਈ ਬਣ ਸਕਦੀ, ਕਿਸੇ ਵੀ ਇਲਾਕੇ ਨੂੰ ਪ੍ਰਭਾਵਿਤ ਕਰ ਸਕਦੀ, ਭਾਵੇਂ ਸਰਹੱਦੀ ਇਲਾਕੇ ਹੋਣ ਪੰਜਾਬ ਦੇ ਜਾਂ ਆਪਾਂ ਗੱਲ ਕਰੀਏ ਜਿਹੜੇ ਪਹਾੜਾਂ ਦੇ ਸਾਈਡ ਦੇ ਇਲਾਕੇ, ਦੱਖਣ ਪੱਛਮੀ ਇਲਾਕੇ ਹੋ ਗਏ, ਆਪਣੇ ਪਟਿਆਲਾ ਹੋ ਗਿਆ, ਸੰਗਰੂਰ ਹੋ ਗਿਆ, ਫਤਿਹਗੜ੍ਹ ਤੋਂ ਲੈ ਕੇ ਮੋਹਾਲੀ ਹੋ ਗਿਆ ਜਾਂ ਲੁਧਿਆਣਾ ਦੇ ਖੇਤਰ ਹੋ ਗਏ ਜਾਂ ਪਹਾੜਾਂ ਦੇ ਸਾਈਡ ਦੇ ਨਾਲ ਲੱਗਦੇ ਹੁਸ਼ਿਆਰਪੁਰ ਦੇ ਇਲਾਕੇ ਹੋ ਗਏ, ਰੂਪਨਗਰ ਤੋਂ ਲੈ ਕੇ ਨਵਾਂ ਸ਼ਹਿਰ, ਪਠਾਨਕੋਟ ਤੋਂ ਲੈ ਕੇ ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਫਿਰੋਜ਼ਪੁਰ ਦੇ ਇਹਨਾਂ ਇਲਾਕਿਆਂ ਵਿੱਚ ਵੀ ਸੰਭਾਵਨਾ ਬਣ ਸਕਦੀ। ਬਾਕੀ ਦੱਖਣ ਪੱਛਮੀ ਇਲਾਕਿਆਂ ਦੀ ਗੱਲ ਕਰੀਏ, ਸ਼੍ਰੀ ਗੰਗਾਨਗਰ, ਹਨੂੰਮਾਨਗੜ੍ਹ ਹੋ ਗਿਆ, ਸਿਰਸਾ, ਹਿਸਾਰ ਹੋ ਗਿਆ, ਫਤਿਹਾਬਾਦ ਤੋਂ ਲੈ ਕੇ ਜੀਂਦ, ਕੁਰੂਕਸ਼ੇਤਰ, ਪਾਣੀਪਤ ਤੋਂ ਲੈ ਕੇ ਸੋਨੀਪਤ ਹੋ ਗਿਆ, ਚੰਡੀਗੜ੍ਹ ਦੇ ਨਾਲ ਲੱਗਦੇ ਪੰਜਾਬ ਹਰਿਆਣਾ ਦੇ ਖੇਤਰ ਹੋ ਗਏ, ਪੱਛਮੀ ਯੂਪੀ, ਸਹਾਰਨਪੁਰ ਹੋ ਗਿਆ, ਮੁਜ਼ੱਫਰਪੁਰ ਨਗਰ ਹੋ ਗਿਆ, ਦਿੱਲੀ ਦੇ ਖੇਤਰ ਹੋ ਗਏ ਜਾਂ ਬਠਿੰਡਾ ਆ ਗਿਆ, ਮਾਨਸਾ ਦੇ ਖੇਤਰ ਹੋ ਗਏ, ਬਾਕੀ ਫਰੀਦਕੋਟ, ਮੁਕਤਸਰ ਹੋ ਗਿਆ, ਬਰਨਾਲਾ ਦੇ ਖੇਤਰ, ਕਿਸੇ ਵੀ ਇਲਾਕੇ ਵਿੱਚ ਜਿਹੜੀਆਂ ਗਤੀਵਿਧੀਆਂ ਜਿਹੜੇ ਮੀਂਹ ਦੀਆਂ ਵੇਖਣ ਨੂੰ ਮਿਲ ਸਕਦੇ, ਯਾਨੀ ਕਿ ਟੁੱਟਵੇਂ ਤੌਰ ਤੇ ਮੀਂਹ ਦਰਜ ਕੀਤਾ ਜਾ ਸਕਦਾ ਹੈ। ਘੱਟੋ ਘੱਟ ਪੰਜਾਬ ਤੇ 30, 35 ਜਾਂ 35 40% ਖੇਤਰਾਂ ਵਿੱਚ ਚਾਂਸ ਹੈਗੇ ਨੇ ਅੱਜ। ਤੇ ਕੱਲ 18 ਅਗਸਤ ਨੂੰ ਵੀ ਜਿਹੜੀ ਸੰਭਾਵਨਾ ਜਿਹੜੀ ਬਣਦੀ ਦਿਖਾਈ ਦੇ ਰਹੀ, ਤੇ ਕੱਲ ਹੋ ਸਕਦਾ ਜਾਂ 18, 19 ਤੇ 20, ਇਹ 3 ਦਿਨਾਂ ਦੇ ਵਿੱਚ ਬਹੁਤੇ ਖੇਤਰਾਂ ਵਿੱਚ ਅੱਜ, ਠੀਕ ਹੈ, 17 ਤੋਂ ਲੈ ਕੇ 20 ਅਗਸਤ ਦੇ ਦੌਰਾਨ ਇੱਕ ਜਾਂ ਦੋ ਵਾਰ ਹੋ ਸਕਦਾ ਕਿ ਬਹੁਤੇ ਖੇਤਰਾਂ ਵਿੱਚ ਵੱਡੇ ਪੱਧਰ ਤੇ ਮੀਂਹ ਕਾਫੀ ਖੇਤਰਾਂ ਨੂੰ ਪ੍ਰਭਾਵਿਤ ਕਰੇਗਾ। ਪੰਜਾਬ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਖੇਤਰਾਂ ਵਿੱਚ ਤੇ 4 ਕੁ ਦਿਨਾਂ ਵਿੱਚ ਹਰੇਕ ਜ਼ਿਲ੍ਹੇ ਤੱਕ ਮੀਂਹ ਪਹੁੰਚੇਗਾ, ਭਾਵੇਂ ਉਹ ਸਰਹੱਦੀ ਇਲਾਕੇ ਹੋਣ, ਦੱਖਣੀ ਖੇਤਰ ਹੋਣ ਪੰਜਾਬ ਦੇ ਨਾਲ ਲੱਗਦੇ ਹਰਿਆਣਾ, ਰਾਜਸਥਾਨ ਹੋਣ, ਪੱਛਮੀ ਯੂਪੀ, ਦਿੱਲੀ ਦੇ ਕਾਫੀ ਖੇਤਰਾਂ ਵਿੱਚ ਮੀਂਹ ਦੇ ਆਸਾਰ ਬਣਨਗੇ 3-4 ਦਿਨਾਂ ਦੇ ਵਿੱਚ। ਤੁਸੀਂ ਜੋ ਰਡਾਰ ਸਿਸਟਮ ਵੇਖ ਸਕਦੇ, ਪੰਜਾਬ ਦੇ ਘੱਟੋ ਘੱਟ 35-40% ਖੇਤਰਾਂ ਵਿੱਚ ਚਾਂਸ ਹੈਗੇ ਨੇ। ਕੁਝ ਪੂਰਬੀ ਜਾਂ ਸਰਹੱਦੀ ਇਲਾਕੇ ਹੋ ਗਏ ਜਾਂ ਦੱਖਣ ਪੱਛਮੀ ਇਲਾਕੇ ਪੰਜਾਬ ਦੇ ਨਾਲ ਲੱਗਦੇ ਹਰਿਆਣਾ, ਰਾਜਸਥਾਨ ਦੇ ਖੇਤਰ ਹੋ ਗਏ, ਚੰਡੀਗੜ੍ਹ ਦੇ ਨਾਲ ਲੱਗਦੇ ਪੰਜਾਬ ਹਰਿਆਣਾ ਦੇ ਖੇਤਰ ਹੋ ਗਏ ਜਾਂ ਪੱਛਮੀ ਯੂਪੀ, ਦਿੱਲੀ ਦੇ ਕਈ ਖੇਤਰਾਂ ਵਿੱਚ ਟੁੱਟਵੇਂ ਤੌਰ ਤੇ ਜਿਹੜਾ ਮੀਂਹ ਦਰਜ ਕੀਤਾ ਜਾ ਸਕਦਾ ਹੈ। ਕੁਝ ਖੇਤਰਾਂ ਹਲਕਾ ਦਰਮਿਆਨਾ, ਕਿਤੇ ਕਿਤੇ ਦਰਮਿਆਨੇ ਤੋਂ ਭਾਰੀ ਮੀਂਹ ਦੀਆਂ ਝੱਟਾਂ ਵੇਖਣ ਨੂੰ ਮਿਲ ਸਕਦੇ। ਥੋੜ੍ਹੇ ਬਹੁਤ ਖੇਤਰਾਂ ਜ਼ਿਆਦਾਤਰ ਮੀਂਹ ਹੋਵੇਗਾ ਹਲਕਾ ਦਰਮਿਆਨਾ, ਕੁਝ ਖੇਤਰਾਂ ਵੇਖਣ ਨੂੰ ਮਿਲ ਸਕਦਾ ਹੈ। ਤੇ ਕੱਲ੍ਹ 18 ਨੂੰ ਵੀ ਵੇਖ ਸਕਦੇ ਰਡਾਰ ਸਿਸਟਮ, ਕੁਝ ਖੇਤਰਾਂ ਵਿੱਚ ਚਾਂਸ ਹੈਗੇ ਨੇ। 18 ਨੂੰ ਹੋ ਸਕਦਾ ਕਿ ਬਹੁਤੇ ਖੇਤਰਾਂ ਵਿੱਚ ਜਾਂ ਥੋੜ੍ਹੇ ਬਹੁਤ ਖੇਤਰਾਂ ਵਿੱਚ ਚਾਂਸ ਰਹਿਣਗੇ। 18, 19, ਉਸ ਵਾਰ 20, ਇਹ ਤਿੰਨ ਕੁ ਦਿਨਾਂ ਵਿੱਚ ਬਹੁਤੇ ਖੇਤਰਾਂ ਵਿੱਚ ਵੇਖ ਸਕਦੇ ਹੋ ਜਿਹੜੇ ਆਸਾਰ ਬਣਦੇ ਦਿਖਾਈ ਦੇ ਰਹੇ ਨੇ। ਕਈ ਖੇਤਰ ਹਲਕਾ ਦਰਮਿਆਨਾ, ਕਿਤੇ ਕਿਤੇ ਦਰਮਿਆਨੇ ਤੋਂ ਭਾਰੀ ਮੀਂਹ ਦੇ ਝੱਟਾਂ ਵੇਖਣ ਨੂੰ ਮਿਲਣਗੀਆਂ। ਸਾਰੇ ਖੇਤਰ ਆਪਾਂ ਗੱਲ ਕਰੀਏ ਜ਼ਿਲ੍ਹਿਆਂ ਵਿੱਚ ਮੀਂਹ ਪਹੁੰਚੇਗਾ ਤੇ ਕੁਝ ਖੇਤਰ ਹੋ ਸਕਦਾ ਕਿ ਰਹਿ ਜਾਣ, ਬਾਕੀ ਜ਼ਿਆਦਾਤਰ ਖੇਤਰਾਂ 'ਚ ਮੀਂਹ ਦੇ ਆਸਾਰ ਬਣਨਗੇ, ਠੀਕ ਹੈ, 3 ਦਿਨਾਂ ਦੇ ਵਿੱਚ 18, 19 ਤੇ 20। ਤੇ ਅੱਜ ਵੀ ਜਿਹੜੇ ਆਸਾਰ ਹੈਗੇ ਨੇ ਮੀਂਹ ਦੇ, ਠੀਕ ਹੈ, ਕਾਫੀ ਖੇਤਰਾਂ ਵਿੱਚ ਹੋ ਸਕਦਾ ਟੁੱਟਵੇਂ ਤੌਰ ਤੇ ਮੀਂਹ ਦਰਜ ਕੀਤਾ ਜਾ ਸਕਦਾ। ਦੁਪਹਿਰ ਤੋਂ ਲੈ ਕੇ ਸ਼ਾਮ ਦੇ ਕਰੀਬ ਘੱਟੋ ਘੱਟ 30-35 ਪੰਜਾਬ ਦੇ 30-35% ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਕੁਝ ਖੇਤਰਾਂ ਵਿੱਚ ਟੁੱਟਵੇਂ ਤੌਰ ਤੇ ਮੀਂਹ ਜਿਹੜਾ ਦਰਜ ਕੀਤਾ ਜਾ ਸਕਦਾ। ਕੱਲ੍ਹ ਤੇ ਪਰਸੋਂ ਤੇ ਉਸ ਵਾਰ 20 ਅਗਸਤ ਨੂੰ ਕਈ ਖੇਤਰਾਂ ਵਿੱਚ ਇੱਕ ਜਾਂ ਦੋ ਵਾਰ ਵੱਡੇ ਤੌਰ ਤੇ ਮੀਂਹ ਕਾਫੀ ਖੇਤਰਾਂ ਨੂੰ ਪ੍ਰਭਾਵਿਤ ਕਰੇਗਾ। ਤਾਂ ਫਿਲਹਾਲ ਇਹ ਜਾਣਕਾਰੀ ਅਪਡੇਟ ਸੀ, ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦੇ ਸੀ। ਤਾਂ ਕੋਈ ਵੀ ਨਵੀਂ ਜਾਣਕਾਰੀ ਮਿਲੇਗੀ ਆਪਾਂ ਚੈਨਲ ਤੇ ਪਹੁੰਚਾਵਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਵੀਡੀਓ ਨੂੰ ਅੰਤ ਤੱਕ। ਤੁਹਾਡਾ ਬਹੁਤ ਬਹੁਤ ਧੰਨਵਾਦ।